Waheguru ji ਕਾ Khalsa, Waheguru ji ਕੀ ਫਤਿਹ। ਅੱਜ ਗੱਲ ਕਰਾਂਗੇ ਮਸੰਦ ਪ੍ਰਥਾ ਦੀ ਆਰੰਭਤਾ ਤੋਂ ਲੈ ਕੇ ਸਮਾਪਤੀ ਤੱਕ। ਆਖਰ ਕਿਵੇਂ ਮਸੰਦ ਜਿਹੜੇ ਸਨ ਉਹ ਕਰਪਟ ਹੋ ਗਏ, Sikhi ਸਿਧਾਂਤਾਂ ਦੇ ਉਲਟ ਕੰਮ ਕਰਨ ਲੱਗ ਗਏ ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ ਮਸੰਦ ਪ੍ਰਥਾ ਦਾ ਖਾਤਮਾ ਕਰ ਦਿੱਤਾ ਔਰ ਇਸ ਤੋਂ ਬਾਅਦ Khalsa ਪੰਥ ਦੀ ਸਿਰਜਣਾ ਕੀਤੀ। ਮਸੰਦਾਂ ਦੀ ਗੱਲ ਕਰੀਏ ਤਾਂ ਮਸੰਦ ਸ਼ਬਦ ਜਿਹੜਾ ਹੈ ਉਹ ਮਨਸਦ ਦੇ ਤੋਂ ਬਣਿਆ ਹੈ, ਜਿਸ ਦਾ ਭਾਵ ਹੁੰਦਾ ਹੈ ਉੱਚੀ ਥਾਂ ਤੇ ਬੈਠਣ ਵਾਲਾ। ਗੁਰੂ ਰਾਮਦਾਸ ਮਹਾਰਾਜ ਨੇ ਮਸੰਦ ਪ੍ਰਥਾ ਦੀ ਆਰੰਭਤਾ ਕੀਤੀ। ਇਹਨਾਂ ਦਾ ਕੰਮ ਸੀ ਕਿ ਪਿੰਡਾਂ ਵਿੱਚ, ਨਗਰਾਂ ਵਿੱਚ ਜਾ ਕੇ Sikhi ਦਾ ਪ੍ਰਚਾਰ ਕਰਨਾ ਔਰ ਜਿਹੜੀ ਦਸਵੰਧ ਦੀ ਮਾਇਆ ਹੋਣੀ ਉਹ ਲਿਆ ਕੇ ਗੁਰੂ ਘਰ ਦੇ ਵਿੱਚ ਜਮ੍ਹਾਂ ਕਰਵਾਉਣੀ। ਹਾਲਾਂਕਿ ਇਹ ਜਿਹੜੇ ਮਸੰਦ ਸਨ ਇਹ ਗੁਰੂ ਰਾਮਦਾਸ ਮਹਾਰਾਜ ਦੇ ਸਮੇਂ ਹੀ ਇਹ ਵਿਟਰ ਗਏ ਸਨ ਔਰ ਇਹ ਜਾ ਕੇ ਬਾਬਾ ਪ੍ਰਿਥੀ ਚੰਦ ਦੇ ਨਾਲ ਰਲ ਗਏ ਔਰ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਖਿਲਾਫ ਵੀ ਸਾਜ਼ਿਸ਼ਾਂ ਘੜਨ ਲੱਗ ਗਏ ਸੀ। ਔਰ ਕਈ ਮਸੰਦ ਐਸੇ ਸਨ ਜਿਨ੍ਹਾਂ ਨੇ ਦਸਵੇਂ ਪਾਤਸ਼ਾਹ ਤੱਕ ਬਹੁਤ ਵਧੀਆ Sikhi ਦਾ ਕਾਰਜ ਕੀਤਾ ਔਰ ਥਾਂ ਥਾਂ ਦੇ ਉੱਪਰ ਜਾ ਕੇ Sikhi ਦਾ ਪ੍ਰਚਾਰ ਕੀਤਾ ਔਰ ਦਸਵੰਧ ਦੀ ਮਾਇਆ ਜਿਹੜੀ ਸੀ ਲਿਆ ਕੇ ਗੁਰੂ ਘਰ ਦੇ ਵਿੱਚ ਜਮ੍ਹਾਂ ਕਰਵਾਈ ਸੀ। ਔਰ ਮਸੰਦਾਂ ਦੇ ਨਾਲ ਰਲ ਕੇ ਹੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਉੱਪਰ ਗੋਲੀ ਤੱਕ ਵੀ ਚਲਾਈ ਗਈ ਸੀ। ਔਰ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਮਾਂ ਆਇਆ ਜਦੋਂ ਮਸੰਦ ਜਿਹੜੇ ਆ ਦੂਰ ਦੂਰ ਤੋਂ ਭੇਟਾਵਾਂ ਇਕੱਠੀਆਂ ਕਰਕੇ ਲਿਆਉਂਦੇ ਸੀ ਔਰ ਗੁਰੂ ਦਰਬਾਰ ਦੇ ਵਿੱਚ ਜਮ੍ਹਾਂ ਕਰਵਾਉਂਦੇ ਸੀ। ਔਰ ਕੁਝ ਮਸੰਦ ਜਿਹੜੇ ਸਨ ਉਹ ਭ੍ਰਿਸ਼ਟ ਹੋ ਗਏ, ਜਿਨ੍ਹਾਂ ਦਾ ਪਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਵੀ ਲੱਗ ਚੁੱਕਾ ਸੀ। ਇੱਕ ਮਸੰਦ ਸੀ ਜਿਹਦਾ ਨਾਂ ਸੀ ਦੁਲਚਾ ਮਸੰਦ। ਉਹਨੂੰ ਸੋਨੇ ਦੀਆਂ ਮੋਹਰਾਂ ਇੱਕ Sikh ਨੇ ਦਿੱਤੀਆਂ ਸੀ, ਪਰ ਉਹਨੇ ਆਣ ਕੇ ਗੁਰੂ ਦਰਬਾਰ ਵਿੱਚ ਜਮ੍ਹਾਂ ਘੱਟ ਕਰਵਾਈਆਂ। ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਸ ਵੇਲੇ ਦੇ ਨਾਲ ਸ਼ਸਤਰ ਵਿਦਿਆ ਖੇਡਦਿਆਂ ਖੇਡਦਿਆਂ ਜਾ ਕੇ ਜਾਣ ਬੁੱਝ ਕੇ ਦੁਲਚਾ ਮਸੰਦ ਦੇ ਵਿੱਚ ਵੱਜੇ ਔਰ ਦੁਲਚੇ ਮਸੰਦ ਦੀ ਦਸਤਾਰ ਲੱਥ ਗਈ ਔਰ ਉਹਦੀਆਂ ਮੋਹਰਾਂ ਜਿਹੜੀਆਂ ਬਾਹਰ ਡਿੱਗ ਪਈਆਂ, ਜਿਸ ਤੋਂ ਬਾਅਦ ਦੁਲਚਾ ਮਸੰਦ ਜਿਹੜਾ ਸੀ ਉਹਦਾ ਪਰਦਾ ਫਾਸ਼ ਹੋ ਗਿਆ। ਔਰ ਇਸੇ ਤਰ੍ਹਾਂ ਦੇ ਨਾਲ ਹੀ ਇੱਕ Sikh ਜਿਹੜਾ ਸੀ ਉਹ ਕਾਬਲ ਦੀ ਧਰਤੀ ਤੋਂ ਆਇਆ। ਉਹਨੇ ਆਣ ਕੇ ਗੁਰੂ ਦਰਬਾਰ ਦੇ ਵਿੱਚ ਜਦੋਂ ਦਰਸ਼ਨ ਕਰਨ ਲੱਗਾ ਤੇ ਉਸ ਨੂੰ ਉਸ ਵੇਲੇ ਚੇਤੂ ਮਸੰਦ ਨੇ ਕਿਹਾ ਵੀ ਤੂੰ ਗੁਰੂ ਦਰਬਾਰ ਵਿੱਚ ਨਾ ਜਾਵੀਂ, ਗੁਰੂ ਗੋਬਿੰਦ ਸਿੰਘ ਮਹਾਰਾਜ ਤੇਰੇ ਨਾਲ ਨਾਰਾਜ਼ ਹੈ। ਤਾਂ ਉਹ ਵਿਚਾਰਾ ਕਾਬਲ ਤੋਂ ਆਇਆ Sikh ਜਿਹੜਾ ਸੀ ਅਨੰਦਪੁਰ ਸਾਹਿਬ ਤੋਂ ਬਾਹਰ ਬੈਠਾ ਰੁੱਖ ਦੇ ਥੱਲੇ ਰੋਂਦਾ ਪਿਆ ਸੀ, ਨਾਲੇ ਯਾਦ ਕਰ ਰਿਹਾ ਸੀ ਤੇ ਕਹਿ ਰਿਹਾ ਸੀ, ਗੁਰੂ ਗੋਬਿੰਦ ਸਿੰਘ ਜੀ ਮੇਰੇ ਕੋਲੋਂ ਕਿਹੜਾ ਗੁਨਾਹ ਹੋ ਗਿਆ, ਮੈਂ ਕਾਬਲ ਦੀ ਧਰਤੀ ਤੋਂ ਆਇਆ ਹਾਂ, ਪਰ ਤੁਹਾਡੇ ਦਰਸ਼ਨ ਕਰਨ ਦਾ ਮੈਨੂੰ ਹੁਕਮ ਨਹੀਂ ਹੈ। ਤਾਂ ਉਸ ਵੇਲੇ ਦੇ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪਣੇ ਸਿੰਘਾਸਨ ਦੇ ਉੱਪਰ ਬਿਰਾਜਮਾਨ ਸੀ। ਅਚਨਚੇਤ ਗੁਰੂ ਗੋਬਿੰਦ ਸਿੰਘ ਨੇ ਆਪਣੇ ਨੇਤਰ ਖੋਲ੍ਹੇ ਔਰ ਖੋਲ੍ਹ ਕੇ ਨੇਤਰ ਇੱਕ Sikh ਨੂੰ ਬੁਲਾਇਆ ਤੇ ਕਿਹਾ, ਜਾ ਇੱਥੋਂ ਥੋੜ੍ਹੀ ਦੂਰ ਇੱਕ ਦਰਖਤ ਦੇ ਥੱਲੇ ਇੱਕ Sikh ਬੈਠਾ, ਉਹ ਰੋਂਦਾ ਪਿਆ, ਜਾ ਉਹਨੂੰ ਬੁਲਾ ਕੇ ਲਿਆ।
ਪਹਿਰੇਦਾਰ Sikh ਜਿਹੜਾ ਸੀ ਉਹ ਗਿਆ, ਉਹਨੇ ਵੇਖਿਆ ਸੱਚਮੁੱਚ ਇੱਕ Sikh ਰੋਂਦਾ ਪਿਆ ਹੈ, ਨਾਲੇ ਕਹਿ ਰਿਹਾ ਮਹਾਰਾਜ ਕਾਬਲ ਤੋਂ ਆਇਆ ਹਾਂ, ਕਿਹੜਾ ਮੇਰੇ ਕੋਲੋਂ ਗੁਨਾਹ ਹੋ ਗਿਆ, ਤੁਹਾਡੇ ਦਰਸ਼ਨ ਕਰਨ ਦਾ ਮੈਨੂੰ ਹੁਕਮ ਹੀ ਨਹੀਂ। ਔਰ ਉਸ ਵੇਲੇ ਪਹਿਰੇਦਾਰ Sikh ਨੇ ਜਾ ਕੇ ਕਿਹਾ ਵੀ ਆ, ਤੈਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਬੁਲਾਇਆ ਹੈ। ਜਦੋਂ ਹੁਣ ਉਹ Sikh ਜਿਹੜਾ ਗੁਰੂ ਦਰਬਾਰ ਦੇ ਵਿੱਚ ਆਇਆ ਤੇ ਆਣ ਕੇ ਉਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਨਮਸਕਾਰ ਕੀਤੀ। ਨਮਸਕਾਰ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨੂੰ ਆਪਣੇ ਕੋਲ ਬਿਠਾ ਲਿਆ, ਬੜਾ ਪ੍ਰੇਮ ਕੀਤਾ। ਮਹਾਰਾਜ ਕਹਿਣ ਲੱਗੇ, ਕਹਿੰਦੇ ਸਿੱਖਾ ਕਾਬਲ ਤੋਂ ਆਇਆ ਹੈ, ਤੂੰ ਇੰਨੀ ਦੂਰ ਤੋਂ ਆਇਆ, ਮੇਰੇ ਵਾਸਤੇ ਭੇਟਾ ਕੀ ਲੈ ਕੇ ਆਇਆ? ਬੜੀਆਂ ਸੰਗਤਾਂ ਹੈਰਾਨ ਹੋਈਆਂ, ਗੁਰੂ ਭੇਟਾ ਮੰਗਦਾ, ਗੁਰੂ ਤੇ ਦਿੰਦਾ ਹੀ ਦਿੰਦਾ, ਗੁਰੂ ਤੇ ਕੁਝ ਨਹੀਂ ਲੈਂਦਾ, ਗੁਰੂ ਨੂੰ ਕੋਈ ਲਾਲਚ ਥੋੜ੍ਹੀ ਹੈ। ਪਰ ਪਹਿਲੀ ਵਾਰ ਹੋ ਰਿਹਾ ਕਿ ਗੁਰੂ ਗੋਬਿੰਦ ਸਿੰਘ ਖੁਦ ਭੇਟਾ ਮੰਗ ਰਹੇ ਹੈ। ਇਹ ਗੁਰੂ ਗੋਬਿੰਦ ਸਿੰਘ ਭੇਟਾ ਕਿਉਂ ਮੰਗ ਰਹੇ? ਕਿਉਂਕਿ ਗੁਰੂ ਦੀ ਗੱਲ ਤੇ ਗੁਰੂ ਜਾਣਦਾ ਹੈ, ਗੁਰੂ ਨੇ ਕਿਹੜਾ ਕੌਤਕ ਕਰਨਾ ਇਹ ਗੁਰੂ ਹੀ ਜਾਣਦਾ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਸਿੱਖਾ ਕਾਬਲ ਤੋਂ ਆਇਆ, ਮੇਰੇ ਵਾਸਤੇ ਭੇਟਾ ਕੀ ਲੈ ਕੇ ਆਇਆ? ਤਾਂ ਉਸ ਵੇਲੇ ਉਹ Sikh ਨੇ ਕਿਹਾ, ਮਹਾਰਾਜ ਹੀਰਿਆਂ ਜੜਿਆ ਕੰਗਣ, ਕੰਗਣ ਜਿਹੜਾ ਹੱਥ ਵਿੱਚ ਪਾਉਣ ਵਾਲਾ ਹੁੰਦਾ ਏ, ਉਹ ਕੰਗਣ ਮੈਂ ਚੇਤੂ ਮਸੰਦ ਨੂੰ ਦਿੱਤਾ ਸੀ ਜਦੋਂ ਚੇਤੂ ਮਸੰਦ ਕਾਬਲ ਦੀ ਧਰਤੀ ਤੇ ਆਇਆ ਸੀ। ਔਰ ਦੂਜਾ ਜਿਹੜਾ ਕੰਗਣ ਸੀ ਉਹ ਮੈਂ ਹੁਣ ਲੈ ਕੇ ਆਇਆ ਸੀ ਔਰ ਰਸਤੇ ਵਿੱਚ ਚੇਤੂ ਮਸੰਦ ਮਿਲ ਪਿਆ। ਉਹ ਕਹਿਣ ਲੱਗਿਆ ਤੂੰ ਗੁਰੂ ਦਰਬਾਰ ਵਿੱਚ ਨਾ ਜਾਈਂ, ਗੁਰੂ ਗੋਬਿੰਦ ਸਿੰਘ ਤੇਰੇ ਨਾਲ ਨਾਰਾਜ਼ ਹੈ, ਇਸ ਕਰਕੇ ਮੈਂ ਦੂਜਾ ਕੰਗਣ ਵੀ ਉਹਨੂੰ ਦੇ ਦਿੱਤਾ ਸੀ ਤੇ ਕਿਹਾ ਸੀ ਕਿ ਇਹ ਗੁਰੂ ਗੋਬਿੰਦ ਸਿੰਘ ਜੀ ਨੂੰ ਭੇਟਾ ਕਰ ਦੇਵੀਂ। ਇੰਨਾ ਚਿਰ ਨੂੰ ਚੇਤੂ ਮਸੰਦ ਵੀ ਗੁਰੂ ਦਰਬਾਰ ਵਿੱਚ ਹੀ ਬੈਠਾ ਸੀ, ਉੱਠ ਕੇ ਖੜਾ ਹੋ ਗਿਆ, ਕਹਿਣ ਲੱਗਿਆ ਮਹਾਰਾਜ ਇਹ Sikh ਝੂਠ ਮਾਰਦਾ, ਇਹ ਕੰਗਾਲ Sikh ਹੀਰਿਆਂ ਜੜਿਆ ਕੰਗਣ ਕਦੋਂ ਦੇ ਸਕਦਾ ਹੈ? ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਚੇਤੂ ਮੇਰੇ Sikh ਨੂੰ ਕੰਗਾਲ ਨਾ ਕਹਿ, ਮੇਰਾ Sikh ਧਨ ਦੌਲਤ ਨਾਲ ਵੀ ਅਮੀਰ ਹੈ, ਮੇਰਾ Sikh ਨਾਮ ਬਾਣੀ ਕਰਕੇ ਵੀ ਅਮੀਰ ਹੈ, ਇਸ ਕਰਕੇ ਇਹ ਕੰਗਾਲ ਨਹੀਂ ਹੈ। ਜੇ ਕੰਗਣ ਤੈਨੂੰ ਚੰਗਾ ਲੱਗਾ ਤੈਨੂੰ ਦੇ ਦਿਆਂਗੇ, ਪਰ ਇੱਕ ਵਾਰ ਉਹ ਕੰਗਣ ਗੁਰੂ ਦਰਬਾਰ ਵਿੱਚ ਲੈ ਕੇ ਆ। ਹੁਣ ਚੇਤੂ ਮਸੰਦ ਕਹਿਣ ਲੱਗਿਆ, ਮਹਾਰਾਜ ਹੱਦ ਹੋ ਗਈ, ਤੁਸੀਂ ਇਸ ਕੰਗਾਲ Sikh ਦੇ ਮਗਰ ਲਾ ਕੇ ਭਰੇ ਦਰਬਾਰ ਵਿੱਚ ਮੇਰੀ ਬੇਇੱਜ਼ਤੀ ਕਰਤੀ, ਮੈਂ ਤੁਹਾਨੂੰ ਕੋਈ ਚੋਰ ਲੱਗਦਾ? ਮੈਂ ਤੇ ਜਿੰਨੀ ਭੇਟਾ ਹੁੰਦੀ ਲਿਆ ਕੇ ਗੁਰੂ ਦਰਬਾਰ ਵਿੱਚ ਚੜਾਉਣਾ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ 2-3 ਵਾਰ ਕਿਹਾ, ਲੇਕਿਨ ਚੇਤੂ ਮਸੰਦ ਮੰਨਿਆ ਨਹੀਂ। ਆਖਰ ਗੁਰੂ ਗੋਬਿੰਦ ਸਿੰਘ ਆਪਣੇ ਸਿੰਘਾਸਨ ਤੋਂ ਉੱਠੇ, ਉੱਠ ਕੇ ਚੇਤੂ ਦੇ ਕੋਲ ਚਲੇ ਗਏ ਜਿੱਥੇ ਚੇਤੂ ਖੜਾ ਸੀ। ਉੱਥੇ ਜਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹਦੀ ਦਸਤਾਰ ਦੇ ਵਿੱਚ ਲੁਕੋਇਆ ਹੋਇਆ ਕੰਗਣ ਜਿਹੜਾ ਸੀ ਉਹਨੂੰ ਕੱਢ ਲਿਆ। ਹੁਣ ਚੇਤੂ ਮਸੰਦ ਦੀ ਭਰੇ ਦਰਬਾਰ ਵਿੱਚ ਬੇਇੱਜ਼ਤੀ ਹੋ ਗਈ। ਉਹਨੇ ਵੇਖਿਆ ਕਿ ਮੈਂ ਬੇਇੱਜ਼ਤ ਹੋ ਗਿਆ, ਉਹਨੂੰ ਧਰਤੀ ਵੇਲ ਨਾ ਦੇਵੇ, ਹੁਣ ਕੀ ਕਰਾਂ? ਗੁਰੂ ਗੋਬਿੰਦ ਸਿੰਘ ਮਹਾਰਾਜ ਨੇ 5 ਸਿੱਖਾਂ ਨੂੰ ਸੱਦਿਆ ਤੇ ਜਾ ਕੇ ਕਿਹਾ ਵੀ ਚੇਤੂ ਮਸੰਦ ਦੀ ਅਲਮਾਰੀ ਦੇ ਵਿੱਚੋਂ ਦੂਜਾ ਕੰਗਣ ਵੀ ਕੱਢ ਕੇ ਲਿਆਓ। ਚੁਬਾਰੇ ਦੇ ਵਿੱਚ Sikh ਗਏ, ਉੱਥੇ ਅਲਮਾਰੀ ਸੀ, ਤਾਲਾ ਤੋੜਿਆ, ਸਿੱਖਾਂ ਨੇ ਦੂਜਾ ਕੰਗਣ ਵੀ ਕੱਢ ਲਿਆਂਦਾ। ਔਰ ਇਦਾਂ ਕਰਕੇ ਜਿਹੜੇ ਦੋਵੇਂ ਕੰਗਣ ਸੀ ਉਹ ਤੇ ਗੁਰੂ ਦਰਬਾਰ ਵਿੱਚ ਆ ਗਏ। ਪਰ ਮਹਾਰਾਜ ਨੇ ਦੇਖਿਆ ਇਹ ਮਸੰਦ ਜਿਹੜੇ ਹਨ ਉਹ ਕਿੰਨੇ ਭ੍ਰਿਸ਼ਟ ਹੋ ਚੁੱਕੇ ਆ, ਚੰਗੀਆਂ ਚੀਜ਼ਾਂ ਆਪਣੇ ਕੋਲ ਰੱਖ ਲੈਂਦੇ ਆ ਔਰ ਜਿਹੜੀਆਂ ਮਾੜੀਆਂ ਚੀਜ਼ਾਂ ਭਾਵ ਸਸਤੀਆਂ ਚੀਜ਼ਾਂ ਉਹ ਗੁਰੂ ਦਰਬਾਰ ਵਿੱਚ ਭੇਟਾ ਦੇ ਦਿੰਦੇ ਆ। ਤਾਂ ਇਸ ਤੋਂ ਬਾਅਦ ਇੱਕ ਹੋਰ ਘਟਨਾ ਵਾਪਰਦੀ ਹੈ। ਘਟਨਾ ਕੀ ਵਾਪਰਦੀ ਹੈ ਕਿ ਕੁਝ ਭੰਡ ਜਿਹੜੇ ਹਨ, ਭੰਡ ਜਿਹੜੇ ਨਕਲਾਂ ਕਰਦੇ ਐ, ਉਹ ਆਣ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਹਿੰਦੇ ਐ, ਮਹਾਰਾਜ ਅਸੀਂ ਤੁਹਾਡੇ ਦਰਬਾਰ ਦੇ ਵਿੱਚ ਕੁਝ ਨਾਟਕ ਖੇਡਣਾ ਚਾਹੁੰਦੇ ਹਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਤੁਸੀਂ ਖੇਡ ਸਕਦੇ ਹੋ। ਤਾਂ ਉਹਨਾਂ ਭੰਡਾਂ ਨੇ ਕਿਹਾ ਕਿ ਮਹਾਰਾਜ ਅਸੀਂ ਕੋਈ ਰੋਲ ਕਰਨਾ ਹੈ, ਜਿਵੇਂ ਨਕਲੀ ਰੋਲ ਕੀਤੇ ਜਾਂਦੇ। ਮਹਾਰਾਜ ਕਹਿੰਦੇ ਜਿਹਦਾ ਮਰਜ਼ੀ ਰੋਲ ਕਰ ਸਕਦੇ ਹੋ। ਹਾਲਾਂਕਿ ਮਸੰਦਾਂ ਨੇ ਕਿਹਾ, ਮਹਾਰਾਜ ਹੁਣ ਗੁਰੂ ਦਰਬਾਰ ਦੇ ਵਿੱਚ ਨਾਟਕ ਖੇਡੇ ਜਾਇਆ ਕਰਨਗੇ। ਮਹਾਰਾਜ ਕਹਿਣ ਲੱਗੇ, ਕੋਈ ਗੱਲ ਨਹੀਂ, ਖੇਡ ਲੈਣ ਦਿਓ। ਤਾਂ ਉਹਨਾਂ ਭੰਡਾਂ ਦੇ ਵਿੱਚੋਂ ਇੱਕ ਭੰਡ ਜਿਹੜਾ ਸੀ ਉਹ ਮਸੰਦ ਬਣ ਗਿਆ, ਦੂਜਾ ਭੰਡ ਜਿਹੜਾ ਸੀ ਉਹ ਗਰੀਬੜਾ ਜਿਹਾ ਸਿੱਖ ਬਣ ਗਿਆ। ਗਰੀਬ ਸਿੱਖ ਮਸੰਦ ਨੂੰ ਲਿਆ ਕੇ ਥੋੜ੍ਹੇ ਜਿਹੇ ਦਾਣੇ ਭੇਟਾ ਕਰਦਾ ਏ ਤੇ ਕਹਿੰਦਾ ਕਿ ਗੁਰੂ ਦਰਬਾਰ ਵਿੱਚ ਭੇਟਾ ਕਰ ਦੇਵੀਂ। ਮਸੰਦ ਉਹਨੂੰ ਅੱਗੋਂ ਮਾਰਦਾ ਏ, ਕਹਿਣ ਲੱਗਿਆ ਵੀ ਭੇਟਾ ਥੋੜ੍ਹੀ ਹੈ, ਹੋਰ ਲਿਆ। ਸਿੱਖ ਕਹਿੰਦਾ ਮੈਂ ਗਰੀਬ ਹਾਂ, ਮੇਰੇ ਕੋਲ ਇੰਨੀ ਭੇਟਾ ਹੈ, ਇਸ ਕਰਕੇ ਤੂੰ ਇੰਨੀ ਭੇਟਾ ਰੱਖ ਲੈ। ਔਰ ਮਸੰਦ ਜਿਹੜਾ ਸੀ ਅੱਗੋਂ ਗਰੀਬ ਸਿੱਖ ਨੂੰ ਮਾਰਦਾ ਪਿਆ ਸੀ। ਇਹ ਰੋਲ ਕੀਤਾ ਜਾ ਰਿਹਾ ਸੀ ਗੁਰੂ ਗੋਬਿੰਦ ਸਿੰਘ ਦੇ ਦਰਬਾਰ ਵਿੱਚ। ਤਾਂ ਉਸ ਵੇਲੇ ਦੇ ਨਾਲ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ, ਕਹਿਣ ਲੱਗੇ ਵੀ ਇਹ ਮਸੰਦ ਪਿੰਡਾਂ ਵਿੱਚ ਜਾ ਕੇ ਇੱਦਾਂ ਕਰਦੇ ਆ। ਤੇ ਸਿੱਖਾਂ ਨੇ ਹੱਥ ਜੋੜ ਕੇ ਕਿਹਾ, ਮਹਾਰਾਜ ਇਹ ਮਸੰਦ ਇੱਦਾਂ ਹੀ ਕਰਦੇ ਆ, ਪਰ ਕੋਈ ਵੀ ਸਿੱਖ ਤੁਹਾਨੂੰ ਆਣ ਕੇ ਦੱਸਦਾ ਨਹੀਂ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫਿਰ ਹੁਕਮ ਕੀਤਾ, ਸਾਰੇ ਮਸੰਦਾਂ ਨੂੰ ਜਿਹੜਾ ਪਕੜ ਕੇ ਲੈ ਕੇ ਆਓ। ਮਸੰਦਾਂ ਦੀਆਂ ਮੁਸ਼ਕਾਂ ਬੰਨ੍ਹ ਕੇ ਲਿਆਂਦਾ ਗਿਆ ਔਰ ਫਿਰ ਉਹਨਾਂ ਮਸੰਦਾਂ ਦੀ ਪ੍ਰੀਖਿਆ ਲਈ ਗਈ। ਜਿਹੜੇ ਜਿਹੜੇ ਮਸੰਦ ਪ੍ਰੀਖਿਆ ਦੇ ਵਿੱਚੋਂ ਫੇਲ ਹੋ ਗਏ, ਮਹਾਰਾਜ ਨੇ ਸਖਤ ਸਜ਼ਾਵਾਂ ਦਿੱਤੀਆਂ ਔਰ ਇੱਥੋਂ ਤੱਕ ਕਿਹਾ ਜਾਂਦਾ ਮੌਤ ਤੱਕ ਦੀਆਂ ਸਜ਼ਾਵਾਂ ਦਿੱਤੀਆਂ ਗਈਆਂ। ਇੱਥੋਂ ਤੱਕ ਕਿ ਤਪਦੇ ਕੜਾਹਿਆਂ ਵਿੱਚ ਸੁੱਟ ਦਿੱਤਾ ਗਿਆ ਔਰ ਉਹਨਾਂ ਨੂੰ ਖੂਹਾਂ ਦੇ ਵਿੱਚ ਜਿਹੜਾ ਸੀ ਸੁੱਟ ਸੁੱਟ ਕੇ ਸਜ਼ਾਵਾਂ ਦਿੱਤੀਆਂ ਗਈਆਂ। ਪਰ ਜਿਹੜੇ ਮਸੰਦ ਜਿਹੜੇ ਸਨ ਉਹ ਪਾਸ ਹੋ ਗਏ, ਜਿਹੜੇ ਗੁਰੂ ਦਰਬਾਰ ਦੀ ਸੱਚਮੁੱਚ ਸੇਵਾ ਕਰਦੇ ਸੀ, ਸਤਿਗੁਰਾਂ ਨੇ ਉਹਨਾਂ ਨੂੰ ਮਾਣ ਦੇ ਕੇ ਨਿਵਾਜਿਆ, ਜਿਨ੍ਹਾਂ ਦੇ ਵਿੱਚ ਭਾਈ ਫੇਰੂ ਜੀ ਵੀ ਸੀ। ਔਰ ਸਤਿਗੁਰੂ ਨੇ ਕਿਹਾ, ਭਾਈ ਫੇਰੂ ਤੇਰੀ ਦਾੜ੍ਹੀ ਸੱਚੀ, ਭਾਵ ਤੂੰ ਸੱਚਾ ਹੈ, ਸਾਫ਼ ਸੁਥਰਾ ਹੈ, ਤੂੰ ਜਿਹੜਾ ਹੈ ਸੱਚੀ ਮੁੱਚੀ Sikhi ਦੀ ਸੇਵਾ ਕੀਤੀ ਹੈ। ਮਸੰਦਾਂ ਦੀ ਪ੍ਰਥਾ ਨੂੰ ਖਤਮ ਕਰਨ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫਿਰ ਖਾਲਸੇ ਦੀ ਸਿਰਜਣਾ ਕੀਤੀ ਸੀ। ਔਰ ਖਾਲਸੇ ਦੀ ਸਿਰਜਣਾ ਫਿਰ ਕਿਵੇਂ ਹੋਈ, ਕਿਸ ਤਰ੍ਹਾਂ ਹੋਈ, ਇਹਨੂੰ ਵੀ ਆਪਾਂ ਲੜੀਵਾਰ ਇਤਿਹਾਸ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਵਿਚਾਰਨ ਦਾ ਯਤਨ ਕਰਾਂਗੇ। ਇਹ ਸੀ ਮਸੰਦ ਪ੍ਰਥਾ ਦੀ ਆਰੰਭਤਾ ਤੋਂ ਲੈ ਕੇ ਸਮਾਪਤੀ ਤੱਕ ਦਾ ਇਤਿਹਾਸ ਵੀ ਮਸੰਦਾਂ ਦੀ ਆਰੰਭਤਾ ਹੋਈ ਗੁਰੂ ਰਾਮਦਾਸ ਮਹਾਰਾਜ ਦੇ ਸਮੇਂ ਔਰ ਮਸੰਦ ਸਹਿਜੇ ਸਹਿਜੇ ਜਿਹੜੇ ਸਾਨੂੰ ਭ੍ਰਿਸ਼ਟ ਹੋ ਗਏ ਤੇ ਭ੍ਰਿਸ਼ਟ ਹੋਣ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮਸੰਦ ਪ੍ਰਥਾ ਦੀ ਜਿਹੜੀ ਸਮਾਪਤੀ ਕਰਤੀ, ਖਾਤਮਾ ਕਰਤਾ ਤੇ ਕਿਹਾ ਸਿੱਖਾਂ ਨੂੰ, ਹੁਣ ਤੁਸੀਂ ਆਪਣਾ ਦਸਵੰਧ ਆਪ ਲੈ ਕੇ ਆਉਣਾ ਹੈ, ਆਪੇ ਗੁਰੂ ਦਰਬਾਰ ਦੇ ਵਿੱਚ ਭੇਟਾ ਕਰਨਾ ਹੈ, ਹੁਣ ਤੁਹਾਨੂੰ ਕਿਸੇ ਵਿਚੋਲੇ ਦੀ ਲੋੜ ਨਹੀਂ। ਸਿੱਖ ਦਾ ਸੰਬੰਧ ਸਿੱਧਾ ਗੁਰੂ ਦੇ ਨਾਲ ਹੋਵੇਗਾ ਤੇ ਗੁਰੂ ਦੇ ਨਾਲ ਸਿੱਧਾ ਸੰਬੰਧ ਸਤਿਗੁਰੂ ਨੇ ਬਣਾ ਦਿੱਤਾ। ਇਹ ਸੀ ਮਸੰਦ ਪ੍ਰਥਾ ਦਾ ਇਤਿਹਾਸ। Waheguru ji ਕਾ Khalsa, Waheguru ji ਕੀ ਫਤਿਹ।